ਕੰਧ ਨਾਲ ਵੀ ਕਰ ਜਾਣਾ ਸਾਰਾ।
ਨਹੀਂ, ਗਿਰਦਾ ਨਹੀਂ ਉਹ, ਉਹਦੇ ਗਾਡਰ ਹੈਗੇ ਨੇ।
ਇਧਰਲੇ ਪਾਸੇ ਆ ਜਾਈਏ, ਇੱਧਰ ਠੀਕ ਹੈ, ਇੱਧਰ ਆ ਜਾਈਏ ਨਾ। ਆਜੋ, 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 ਪਲੀਜ਼, ਤੁਸੀਂ ਵੀ ਆਜੋ। Come, both of you come.
ਜੀ। ਮਾਨਯੋਗ ਪੰਜਾਬ ਸਰਕਾਰ, ਡੀਜੀਪੀ ਸਾਹਿਬ ਪੰਜਾਬ, ਸ਼੍ਰੀ ਡੀਆਈਜੀ ਸਾਹਿਬ ਲੁਧਿਆਣਾ ਰੇਂਜ ਅਤੇ ਮਾਨਯੋਗ ਐਸਐਸਪੀ ਸਾਹਿਬ ਖੰਨਾ ਸ਼੍ਰੀਮਤੀ ਜੋਤੀ ਯਾਦਵ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜੋ ਅਸੀਂ ਪਰਚਾ ਦਰਜ ਕੀਤਾ ਸੀ ਥਾਣੇ ਦੋਰਾਹੇ 13/9/25 ਨੂੰ, ਜਿਸ ਦੇ ਵਿੱਚ ਅਕਿਊਜ਼ਡ ਧਰਮਵੀਰ ਏਲੀਅਸ ਬੰਟੀ, ਜਿਸ ਕੋਲੋਂ 500 ਗ੍ਰਾਮ ਆਈਸ ਤੇ 150 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਸੀ। ਦੌਰਾਨ ਇਨਵੈਸਟੀਗੇਸ਼ਨ ਅਸੀਂ ਪਾਇਆ ਕਿ ਇਸ ਨੇ ਕੁਝ ਪ੍ਰਾਪਰਟੀਆਂ ਇੱਥੇ ਅਕਵਾਇਰ ਕੀਤੀਆਂ ਹੋਈਆਂ ਨੇ ਦੋਰਾਹੇ ਦੇ ਏਰੀਆ ਦੇ ਵਿੱਚ, ਜਿਨ੍ਹਾਂ ਵਿੱਚੋਂ ਅਸੀਂ ਲਿਖ ਕੇ ਭੇਜਣ ਦੇ ਉੱਤੇ ਨਗਰ ਕੌਂਸਲ ਤੇ ਸਾਨੂੰ ਇਹ ਪਤਾ ਲੱਗਿਆ ਕਿ ਇਹਨਾਂ ਨੇ ਮਿਊਨਿਸਪਲ ਬਾਇਲਾਜ਼ ਦੀ ਵਾਇਲੇਸ਼ਨ ਕਰਕੇ ਕੁਝ ਉਸਾਰੀ ਕੀਤੀ ਗਈ ਹੈ। ਨਗਰ ਕੌਂਸਲ ਵੱਲੋਂ ਅਕਿਊਜ਼ਡ ਨੂੰ ਨੋਟਿਸ ਦੇਣ ਦੇ ਬਾਵਜੂਦ ਕੋਈ ਵੀ ਕਾਰਵਾਈ ਨਾ ਕਰਨ ਦੇ ਉੱਤੇ ਅੱਜ ਦੀ ਡੈਮੋਲੀਸ਼ਨ ਡਰਾਈਵ ਜਿਹੜੀ ਹੈਗੀ ਹੈ ਨਗਰ ਕੌਂਸਲ ਵੱਲੋਂ ਪਲਾਨ ਕੀਤੀ ਗਈ ਹੈ, ਜੋ ਪੁਲਿਸ ਪ੍ਰੈਜ਼ੈਂਸ ਦੇ ਵਿੱਚ ਕਰਵਾਈ ਗਈ ਹੈ। Thank you.